ਹਾਂਜੀ, ਡਿਜ਼ਾਈਨਰ ਫਰੋਕ ਬਣਾਉਣ ਲਈ ਅਸੀਂ ਆ ਪ੍ਰਿੰਟਡ ਕੱਪੜਾ ਲਿਆ ਹੈ ਜੋ ਕਿ ਦੋ ਮੀਟਰ ਦੇ ਕਰੀਬ ਹੈ ਔਰ ਨੀਚੇ ਅਸੀਂ ਇਹਦੇ ਉਹਦੇ ਵਾਸਤੇ ਮੈਚਿੰਗ ਵਾਸਤੇ ਕੱਪੜਾ ਲਿਆ ਸੀ, ਠੀਕ ਹੈ ਜੀ। ਔਰ ਅਸੀਂ ਇਸ ਤਰੀਕੇ ਦੇ ਨਾਲ ਇਹਦੀ ਇਹਨੂੰ ਬਾਰਾਂ ਇੰਚ ਰੱਖਿਆ ਹੈ, ਠੀਕ ਹੈ। ਔਰ ਇਹਦੀ ਚੌੜਾਈ ਅਸੀਂ ਰੱਖ ਰਹੇ ਹਾਂ ਅਠਾਰਾਂ ਇੰਚ, ਠੀਕ ਹੈ ਜੀ। ਡਬਲ ਫੋਲਡ ਦੇ ਵਿੱਚ ਇਹ ਦੋ ਦੋਨੋਂ ਪੀਸ ਨੇ ਅਪਰ ਪਾਰਟ ਦੇ, ਠੀਕ ਹੈ ਜੀ। ਔਰ ਅਸੀਂ ਚੌਦਾਂ ਇੰਚ ਇਹਦਾ ਤੀਰਾ ਰੱਖ ਰਹੇ ਹਾਂ ਪਲੱਸ ਵਿੱਚ ਮਾਰਜਨ ਲੈ ਕੇ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਅਸੀਂ ਇਹਦਾ ਕਾਲਰ ਵਾਲਾ ਨੈਕ ਨਹੀਂ ਬਣਾ ਰਹੇ, ਸਿੰਪਲ ਨੈਕ ਬਣਾ ਰਹੇ ਹਾਂ। ਔਰ ਇਸ ਤਰੀਕੇ ਨਾਲ ਅਸੀਂ ਸਾਢੇ ਛੇ ਇਹਦਾ ਆਰਮ ਹੋਲ ਰੱਖ ਰਹੇ ਹਾਂ, ਠੀਕ ਹੈ ਜੀ। ਇਹ ਦਸ ਤੋਂ ਬਾਰਾਂ ਸਾਲ ਦੀ ਬੱਚੀ ਲਈ ਹੈ ਔਰ ਆਪਾਂ ਸਾਢੇ ਚੌਦਾਂ ਤੇ, ਯਾਨੀ ਕਿ ਸਵਾ ਸੱਤ ਤੇ ਇਹਦਾ ਚੈਸਟ ਦਾ ਨਿਸ਼ਾਨ ਲਗਾ ਰਹੇ ਹਾਂ ਔਰ ਪਲੱਸ ਇਹਦੇ ਵਿੱਚ ਇਸ ਤੋਂ ਅੱਗੇ ਇਹਦਾ ਅਸੀਂ ਮੀਜ਼ਰ ਲਗਾਵਾਂਗੇ, ਇਹਦਾ ਸਟਿਚਿੰਗ ਦਾ ਵਿੱਚ ਮਾਰਜਨ ਛੱਡਾਂਗੇ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਅਸੀਂ ਇਹਦੀ ਆਰਮ ਹੋਲ ਨੂੰ ਡਰਾ ਕਰਾਂਗੇ, ਠੀਕ ਹੈ। ਜਿਵੇਂ ਕਿ ਆਪਾਂ ਉੱਪਰੋਂ ਜਿੰਨਾ ਵੀ ਰੱਖਣਾ ਹੈ ਸ਼ੋਲਡਰ, ਉਹ ਤੋਂ ਆਪਾਂ ਆਰਮ ਹੋਲ ਦੀ ਗੁਲਾਈ ਵਾਸਤੇ ਆਪਾਂ ਅੱਧਾ ਇੰਚ ਘੱਟ ਰੱਖਣਾ ਹੈ, ਠੀਕ ਹੈ। ਔਰ ਅਸੀਂ ਕਮਰ ਰੱਖ ਰਹੇ ਹਾਂ ਸਾਢੇ ਬਾਰਾਂ ਤੇ ਇਹਦਾ ਨਿਸ਼ਾਨ ਲਗਾ ਰਹੇ ਹਾਂ, ਠੀਕ ਹੈ ਜੀ। ਔਰ ਇਸ ਤੋਂ ਅੱਗੇ ਆਪਾਂ ਡੇਢ ਦੋ ਇੰਚ ਜਿੰਨਾ ਵੀ ਤੁਸੀਂ ਰੱਖਣਾ ਹੈ, ਆਪਾਂ ਮਾਰਜਨ ਵਿੱਚ ਸਟਿਚਿੰਗ ਦਾ ਛੱਡਣਾ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਦੋਨੋਂ ਪੁਆਇੰਟਸ ਨੂੰ ਆਪਾਂ ਆਪਸ 'ਚ ਮਿਲਾਉਂਦਿਆਂ ਹੋਇਆਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਬਣਾ ਲੈਣਾ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਪੌਣੇ ਦੋ ਇੰਚ ਤੇ ਆਪਾਂ ਇਸ ਤਰੀਕੇ ਦੇ ਨਾਲ ਇਹਦਾ ਆਰਮ ਹੋਲ ਦੀ ਗੁਲਾਈ ਪਾਵਾਂਗੇ, ਠੀਕ ਹੈ ਜੀ। ਔਰ ਆਰਮ ਹੋਲ ਦੀ ਗੁਲਾਈ ਇਸ ਤਰੀਕੇ ਨਾਲ ਪਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਅਪਰ ਪਾਰਟ ਦੀ ਜਿਹੜੀ ਉੱਪਰ ਅਗਲਾ ਵਾਲਾ ਪਾਰਟ ਹੁੰਦਾ, ਠੀਕ ਹੈ, ਉਹਦੀ ਵੀ ਆਪਾਂ ਗੁਲਾਈ ਇਸ ਤਰੀਕੇ ਨਾਲ ਪਾ ਦੇਣੀ। ਉੱਪਰੋਂ ਔਰ ਨੀਚੇ ਜਿੱਥੇ ਫਿਟਿੰਗ ਦੀ ਸਿਲਾਈ ਆਏਗੀ ਉੱਥੋਂ ਮੈਚ ਕਰਕੇ ਸੈਂਟਰ ਦੇ ਵਿੱਚੋਂ ਅੱਧੇ ਇੰਚ ਦਾ, ਠੀਕ ਹੈ, ਗੈਪ ਛੱਡ ਕੇ ਆਪਾਂ ਇਹਨੂੰ ਗੁਲਾਈ ਪਾ ਦੇਣੀ ਹੈ। ਔਰ ਉਸ ਤੋਂ ਬਾਅਦ ਆਪਾਂ ਇਹਦੇ, ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਇਹਨੂੰ ਕਟਿੰਗ ਕਰਕੇ ਸਾਈਡ ਤੇ ਕਰ ਦੇਣਾ ਹੈ। ਔਰ ਨੀਚੇ ਤੋਂ ਬੈਕ ਪਾਰਟ ਹੈ ਨਾ ਜਿਹੜਾ, ਉੱਪਰ ਫਰੰਟ ਪਾਰਟ ਸੀ, ਆ ਬੈਕ ਪਾਰਟ ਹੈ, ਇਹਨੂੰ ਸਾਈਡ ਤੇ ਹਟਾ ਕੇ ਫਿਰ ਆਪਾਂ ਕੀ ਕਰਨਾ ਹੈ, ਇਹਦੀ ਨੈਕ ਦੀ ਮੇਜ਼ਰ ਕਰਨੀ ਹੈ, ਠੀਕ ਹੈ। ਜਿਵੇਂ ਕਿ ਤੁਸੀਂ ਦੱਸਿਆ ਮੈਂ ਤੁਹਾਨੂੰ ਕਿ ਇਹ ਬੱਚੀ ਹੈ, ਦਸ ਤੋਂ ਬਾਰਾਂ ਸਾਲ ਦੇ ਬੱਚੇ ਦੀ ਹੈ, ਤੇ ਇਸ ਤਰੀਕੇ ਦੇ ਨਾਲ ਇਹਨੂੰ ਵੀ ਅਗਲੇ ਵਾਲੇ ਨੂੰ ਕਾਟ ਨੂੰ ਵੀ ਲਾਹ ਕੇ ਸਾਈਡ ਤੇ ਕਰ ਦੇਣਾ ਹੈ। ਔਰ ਫਿਰ ਇਹਦਾ ਨੈਕ ਮੀਜ਼ਰ ਕਰਨਾ, ਠੀਕ ਹੈ ਜੀ। ਆਪਾਂ ਇਹਦਾ ਪੰਜ ਇੰਚ ਨੈਕ ਰੱਖ ਰਹੇ ਹਾਂ, ਠੀਕ ਹੈ, ਚੌੜਾ ਇਹਦੀ। ਔਰ ਨੀਚੇ ਆਪਾਂ ਡੀਪ ਰੱਖ ਰਹੇ ਹਾਂ। ਇਸ ਤਰੀਕੇ ਨਾਲ ਤੁਸੀਂ ਜਿਵੇਂ ਵੀ ਮੇਜ਼ਰ ਕਰਦੇ ਹੋ, ਇਸ ਤਰੀਕੇ ਨਾਲ ਸਾਢੇ ਪੰਜ ਅਸੀਂ ਡੀਪ ਰੱਖ ਰਹੇ ਹਾਂ ਔਰ ਦੋਨੋਂ ਪੁਆਇੰਟਸ ਨੂੰ ਮਿਲਾਉਂਦਿਆਂ ਹੋਇਆਂ ਅਸੀਂ ਇਸ ਤਰੀਕੇ ਨਾਲ ਸਟ੍ਰੇਟ ਲਾਈਨ ਡਰਾ ਕਰ ਦੇਣੀ ਹੈ, ਠੀਕ ਹੈ। ਔਰ ਉਸ ਤੋਂ ਬਾਅਦ ਇਸ ਤਰੀਕੇ ਨਾਲ ਹਲਕੇ ਹਲਕੇ ਹੱਥਾਂ ਦੇ ਨਾਲ ਇਹਨੂੰ ਵੀ ਸ਼ੇਪ ਵਾਲੇ ਨੂੰ ਹਲਕੀ ਹਲਕੀ ਗੁਲਾਈ ਦੇ ਦੇਣੀ ਹੈ, ਠੀਕ ਹੈ। ਜਿੱਥੇ ਲਾਸਟ ਸਾਡਾ ਲੈਂਥ ਦਾ ਪੁਆਇੰਟ ਹੈ, ਆਪਾਂ ਉੱਥੇ ਇਹਨੂੰ ਜਾ ਕੇ ਮਿਲਾ ਦੇਣਾ ਹੈ ਉੱਪਰਲੇ ਸਾਈਡ ਤੋਂ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਮਿਲਾ ਕੇ ਇਹਨੂੰ ਕਟਿੰਗ ਕਰ ਦੇਣੀ ਹੈ। ਇਹ ਸਾਡਾ ਫਰੰਟ ਵਾਲਾ ਨੈਕ ਹੈ, ਠੀਕ ਹੈ। ਇਸ ਤਰੀਕੇ ਨਾਲ ਨੈਕ ਦੀ ਕਟਿੰਗ ਕਰਨ ਤੋਂ ਬਾਅਦ ਕੁਛ ਇਸ ਤਰੀਕੇ ਦਾ ਸਾਡਾ ਬਣ ਕੇ ਰੈਡੀ ਹੈ, ਠੀਕ ਹੈ ਜੀ। ਔਰ ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰੀਕੇ ਨਾਲ ਫੋਲਡ ਕਰਕੇ ਆਪਾਂ ਨੀਚੇ ਤੋਂ, ਠੀਕ ਹੈ, ਨੈਕ ਵਾਲੀ ਸਾਈਡ ਤੋਂ ਆਪਾਂ ਤਿੰਨ ਇੰਚ ਤੇ ਆਪਾਂ ਇੱਕ ਮਾਰਕ ਕਰਾਂਗੇ, ਠੀਕ ਹੈ ਜੀ। ਇਹ ਜਿਵੇਂ ਛੋਟੀ ਬੱਚੀ ਹੈ, ਇਹਨੂੰ ਆਪਾਂ ਤਿੰਨ ਇੰਚ ਤੇ ਹੀ ਮਾਰਕ ਕਰਾਂਗੇ, ਜ਼ਿਆਦਾ ਇਹਨੂੰ ਗਹਿਰਾਈ ਸਹੀ ਨਹੀਂ ਰਹੇਗੀ। ਔਰ ਇਸ ਤਰੀਕੇ ਨਾਲ ਸਾਈਡ ਤੋਂ ਬਿਲਕੁਲ ਤਿਰਛਾ ਮਿਲਾਉਂਦਿਆਂ ਹੋਇਆਂ ਆਪਾਂ ਇਸ ਤਰੀਕੇ ਨਾਲ ਲਾਈਨ ਨੂੰ, ਠੀਕ ਹੈ, ਸਿੱਧਾ ਸਟ੍ਰੇਟ ਲਾਈਨ ਬਣਾ ਦੇਣੀ ਹੈ, ਠੀਕ ਹੈ ਜੀ। ਔਰ ਅਗਰ ਤੁਸੀਂ ਵੱਡੇ ਨਾਪ ਦਾ ਬਣਾਉਣਾ ਹੈ ਔਰ ਇਹਨੂੰ ਇਸ ਤੋਂ ਬਾਅਦ ਕਟਿੰਗ ਕਰ ਦੇਣਾ ਹੈ, ਠੀਕ ਹੈ। ਅਗਰ ਤੁਸੀਂ ਵੱਡੇ ਨਾਪ ਦਾ ਬਣਾਉਣਾ ਹੈ ਤੇ ਤੁਸੀਂ ਪੰਜ ਇੰਚ ਲੈਣਾ, ਜਿੱਥੇ ਮੈਂ ਤਿੰਨ ਲਿਆ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਸਾਡਾ ਵੇਖੋ ਕੁਛ ਇਸ, ਠੀਕ ਹੈ, ਸ਼ੇਪ ਦਾ ਬਣ ਕੇ ਰੈਡੀ ਹੋਇਆ ਹੈ, ਠੀਕ ਹੈ, ਕਟਿੰਗ ਹੋ ਕੇ। ਔਰ ਠੀਕ ਹੈ, ਬੈਕ ਪਾਰਟ ਨੂੰ ਆਪਾਂ ਇਸ ਤਰੀਕੇ ਦੇ ਨਾਲ ਉਹਦੀ ਨੈਕ ਨੂੰ ਕਟਿੰਗ ਕਰ ਲੈਣਾ। ਔਰ ਇਸ ਤਰੀਕੇ ਨਾਲ ਜਿਹੜਾ ਬਾਟਮ ਪਾਰਟ ਹੈ, ਉਹਨੂੰ ਫਰੰਟ ਵਾਲੇ ਪਾਰਟ ਨੂੰ ਤਿੰਨ ਇੰਚ ਵੱਡਾ ਲੈਣਾ ਹੈ। ਫਰੰਟ ਵਾਲੇ ਪਾਰਟ ਨੂੰ ਬੈਕ ਵਾਲੇ ਪਾਰਟ ਦੇ ਅਕੋਰਡਿੰਗ ਸਾਡੀ ਲੈਂਥ ਰਹੇਗੀ, ਠੀਕ ਹੈ। ਬੈਕ ਵਾਲੇ ਪਾਰਟ ਦੇ ਅਕੋਰਡਿੰਗ ਸਾਡੀ ਲੈਂਥ ਰਹੇਗੀ। ਔਰ ਬਾਟਮ ਪਾਰਟ ਦੇ ਵਿੱਚੋਂ ਜਿਹ 'ਚ ਪਲੇਟਸ ਪਾਉਣੇ ਨੇ, ਆਪਾਂ ਤਿੰਨ ਇੰਚ ਵੱਡਾ ਲੈਣਾ ਹੈ, ਕਿਉਂਕਿ ਅਸੀਂ ਤਿੰਨ ਇੰਚ ਆਪਾਂ ਅਪਰ ਪਾਰਟ ਦਾ ਉੱਪਰ ਜਿਹੜੀ ਅਪਰ ਪਾਰਟ ਬਣਾਇਆ ਸੀ, ਉਹਦੀ ਆਪਾਂ ਤਿੰਨ ਇੰਚ ਲਈ। ਅਗਰ ਤੁਸੀਂ ਵੱਡਾ ਮੀਜ਼ਰ ਬਣਾਉਣਾ, ਇਹਨੂੰ ਵੀ ਜਿਵੇਂ ਮੈਂ ਤਿੰਨ ਤੋਂ ਉੱਥੇ ਲਿਆ ਹੈ, ਤਿੰਨ ਇਹਨੂੰ ਲੈ ਰਹੀ ਹਾਂ, ਤੁਸੀਂ ਉਹਨੂੰ ਪੰਜ ਇੰਚ ਉਹਨੂੰ ਲੈਣਾ ਹੈ, ਪੰਜ ਹੀ ਇਹਨੂੰ ਲੈਣਾ, ਠੀਕ ਹੈ। ਇਸ ਤਰੀਕੇ ਦੇ ਨਾਲ ਜਿੱਥੇ ਖੁੱਲ੍ਹਾ ਸਾਈਡ ਹੈ, ਉੱਥੋਂ ਆਪਾਂ ਤਿੰਨ ਇੰਚ ਤੇ ਮਾਰਕ ਕਰਨਾ ਹੈ ਔਰ ਅਗਲੀ ਸਾਈਡ ਸਾਡਾ ਬੰਦ ਹੈ। ਇਸ ਤਰੀਕੇ ਨਾਲ ਬਿਲਕੁਲ ਕਿਨਾਰੇ ਤੇ ਲਿਜਾਂਦਿਆਂ ਹੋਇਆਂ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਦੀ ਲਾਈਨ ਇਸ ਤਰੀਕੇ ਨਾਲ ਡਰਾ ਕਰਕੇ ਇਹ ਇੰਨੇ ਕੁ ਪਾਰਟ ਨੂੰ ਆਪਾਂ ਤੋਂ ਟ੍ਰਿਮ ਕਰ ਦੇਣਾ, ਠੀਕ ਹੈ, ਇਸ ਤਰੀਕੇ ਦੇ ਨਾਲ, ਕਿਉਂਕਿ ਇਹ ਆਪਾਂ ਛੋਟੇ ਬੱਚੇ ਦਾ ਬਣਾ ਰਹੇ ਹਾਂ, ਇੰਨਾ ਇਨਫ ਹੈ ਸਾਡੇ ਲਈ ਇਹ ਢਾਲ। ਔਰ ਤੁਸੀਂ ਅਗਰ ਵੱਡੇ ਦਾ ਬਣਾਉਣਾ ਤੇ ਪੰਜ ਇੰਚ ਲੈ ਰਹੇ, ਜਿੱਥੇ ਮੈਂ ਤਿੰਨ ਦਾ ਨਿਸ਼ਾਨ ਲਾਇਆ, ਤੁਸੀਂ ਪੰਜ ਦਾ ਲੈ ਲਓ, ਜਿਵੇਂ ਵੱਡੇ ਸਾਈਜ਼ ਦੇ ਵਿੱਚ, ਠੀਕ ਹੈ। ਔਰ ਬਿਲਕੁਲ ਬਹੁਤ ਹੀ ਅੱਛਾ ਪਰਫੈਕਟ ਤੁਹਾਡਾ ਬਣੇਗਾ ਇਸ ਤਰੀਕੇ ਨਾਲ ਫਰੋਕ, ਠੀਕ ਹੈ। ਇਸ ਤਰੀਕੇ ਨਾਲ ਹਲਕਾ ਹਲਕੀ ਢਾਲ ਆਈ ਹੈ ਸਾਡੀ, ਠੀਕ ਹੈ ਜੀ। ਔਰ ਸੈਂਟਰ ਦੇ ਵਿੱਚ ਇੱਕ ਨਿਸ਼ਾਨ ਲਗਾ ਲੈਣਾ ਜਿੱਥੇ ਆਪਾਂ ਇਹਦਾ ਪੁਆਇੰਟ ਬਣਾਇਆ ਸੀ, ਠੀਕ ਹੈ। ਔਰ ਇਸ ਤਰੀਕੇ ਨਾਲ ਇਹਨੂੰ ਨਾਲ ਲਗਾ ਕੇ ਤੇ ਇਸ ਤਰੀਕੇ ਨਾਲ ਆਪਾਂ ਛੋਟੇ ਛੋਟੇ ਪਲੇਟਸ ਪਾਣੇ ਨੇ ਆਪੋਜ਼ਿਟ ਸਾਈਡ ਨੂੰ ਮੂੰਹ ਕਰਕੇ ਇਸ ਤਰੀਕੇ ਦੇ ਨਾਲ, ਠੀਕ ਹੈ। ਔਰ ਬਿਲਕੁਲ ਸੈਂਟਰ ਦੇ ਵਿੱਚ ਇੱਕ ਦੋਨਾਂ ਸਾਈਡ ਤੇ ਕੱਟ ਲਗਾ ਲੈਣਾ ਹੈ, ਅਪਰ ਪਾਰਟ ਦੇ ਵੀ ਔਰ ਬਾਟਮ ਪਾਰਟ ਦੇ, ਠੀਕ ਹੈ। ਆਪੋਜ਼ਿਟ ਸਾਈਡ ਨੂੰ ਮੂੰਹ ਕਰਕੇ ਆਪਾਂ ਇਸ ਤਰੀਕੇ ਨਾਲ ਪਲੇਟਸ ਪਾਣੇ ਨੇ। ਆਹ ਸਾਡਾ ਬੈਕ ਪਾਰਟ ਹੈ, ਠੀਕ ਹੈ। ਦੋਨੋਂ ਸਾਈਡ ਬੈਕ ਪਾਰਟ ਦੇ ਨੇ, ਅਪਰ ਵਾਲਾ ਵੀ ਔਰ ਬਾਟਮ ਵਾਲਾ ਵੀ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨਾਂ ਨੂੰ ਇੱਕ ਹੀ ਸਾਈਡ ਨੂੰ ਤੁਸੀਂ ਪਲੇਟਸ ਪਾ ਕੇ ਇਹਨੂੰ ਰੈਡੀ ਕਰ ਸਕਦੇ ਹੋ, ਠੀਕ ਹੈ। ਇਹਦੇ ਇੱਕ ਹੀ ਸਾਈਡ ਨੂੰ ਮੂੰਹ ਰਹਿਣੇ ਨੇ, ਠੀਕ ਹੈ ਜੀ। ਇਸ ਤਰੀਕੇ ਨਾਲ ਕੁਛ ਆ ਵੇਖੋ, ਅਸੀਂ ਫਰੰਟ ਵਾਲੇ ਪਾਰਟ ਦਾ ਪਹਿਲਾਂ ਨੀਚੇ ਵਾਲਾ ਬਾਟਮ ਪਾਰਟ ਨੂੰ ਅਸੀਂ ਇਕੱਲੇ ਨੂੰ ਇਸ ਤਰੀਕੇ ਨਾਲ ਸਟਿਚਸ ਲਗਾ ਲਈਆਂ ਸੀ ਔਰ ਅਸੀਂ ਪਲੇਟਸ ਪਾ ਲਏ ਸਨ। ਇਸ ਤਰੀਕੇ ਸੈਂਟਰ ਦੇ ਵਿੱਚ ਮਾਰਕ ਕਰਕੇ ਇੱਧਰ ਨੂੰ ਮੂੰਹ ਇੱਕ ਤੋਂ ਆਪੋਜ਼ਿਟ ਸਾਈਡ ਨੂੰ, ਜਿਵੇਂ ਆਪਾਂ ਸਲਵਾਰ ਦੇ ਪਾਈ ਦੇ ਨੇ, ਠੀਕ ਹੈ। ਔਰ ਉਸ ਤੋਂ ਬਾਅਦ ਆਪਾਂ ਬੈਕ ਸਾਈਡ ਨੂੰ ਬਿਲਕੁਲ ਇੱਕ ਹੀ ਪਾਸੇ ਨੂੰ ਆਪਾਂ ਇਸ ਤਰੀਕੇ ਦੇ ਨਾਲ ਪਲੇਟਸ ਪਾ ਕੇ ਰੈਡੀ ਕਰ ਲਿਆ ਸੀ। ਆਹ ਹੈਗਾ ਸਾਡੇ ਕੋਲ ਫਰੰਟ ਪਾਰਟ, ਠੀਕ ਹੈ। ਫਰੰਟ ਪਾਰਟ ਦਾ ਬਾਟਮ ਔਰ ਅਪਰ ਪਾਰਟ ਦੋਨੋਂ ਨੇ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਸੈਂਟਰ ਦੇ ਵਿੱਚ ਮਾਰਕ ਕਰਕੇ ਅਪਰ ਦੇ ਵੀ ਔਰ ਬਾਟਮ ਦੇ ਵੀ ਠੀਕ ਹੈ। ਇਸ ਤਰੀਕੇ ਨਾਲ ਫਿਰ ਆਪਾਂ ਇਹਨੂੰ ਸਟਿਚਸ ਲਗਾ ਕੇ, ਔਰ ਇਹ ਢਾਲ ਹੈ, ਇਹਨੂੰ ਖਿੱਚਣਾ ਨਹੀਂ ਹੈ, ਨਹੀਂ ਤੇ ਤੁਹਾਡੀ ਉੱਪਰਲਾ ਅਪਰ ਪਾਰਟ ਦਾ ਜਿਹੜਾ ਕੱਪੜਾ ਹੈ ਉਹ ਵੱਧ ਜਾਏਗਾ। ਇਸ ਲਈ ਇਹਨੂੰ ਹਲਕੇ ਹੱਥਾਂ ਦੇ ਨਾਲ ਇਹਨੂੰ ਸਟਿਚ ਲਗਾ ਕੇ ਇਹਨੂੰ ਆਪਾਂ ਕੰਪਲੀਟ ਕਰ ਦੇਣੀ ਹੈ, ਠੀਕ ਹੈ। ਇੱਕ ਸਾਈਡ ਆਪਾਂ ਸਟਿਚ ਲਗਾ ਕੇ ਕੰਪਲੀਟ ਕਰ ਚੁੱਕੇ ਹਾਂ, ਫਿਰ ਆਪਾਂ ਦੂਸਰੀ ਸਾਈਡ ਇਹਦੀ ਸਟਿਚ ਲਗਾ ਕੇ ਉਹਨੂੰ ਵੀ ਕੰਪਲੀਟ ਕਰਾਂਗੇ। ਆ ਵੇਖੋ, ਇਸ ਤਰੀਕੇ ਨਾਲ ਕੰਪਲੀਟ ਹੋ ਚੁੱਕਿਆ ਹੈ। ਇਹ ਵੇਖੋ ਕਿੰਨਾ ਪਿਆਰਾ ਬਣ ਕੇ ਰੈਡੀ ਹੋਇਆ। ਔਰ ਆਪਾਂ ਗਲਾ ਅਟੈਚ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਲੈਸ ਲਗਾ ਕੇ ਇਹਨੂੰ ਹਲ ਥੋੜਾ ਡਿਜ਼ਾਈਨਰ ਜਿਹਾ ਲੁੱਕ ਦੇਣਾ ਹੈ, ਬਹੁਤ ਹੀ ਪਿਆਰਾ ਲੱਗੇਗਾ, ਠੀਕ ਹੈ ਜੀ। ਇਸ ਤਰੀਕੇ ਨਾਲ ਲੇਸ ਅਟੈਚ ਕਰ ਸਕਦੇ ਹੋ ਤੁਸੀਂ ਵੀ ਔਰ ਬਹੁਤ ਹੀ ਪਿਆਰਾ ਬਣ ਕੇ ਰੈਡੀ ਹੋਏਗਾ। ਔਰ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਲੈਸ ਨੂੰ ਅਟੈਚ ਕਰਕੇ ਇਹਦੀ ਕਮਰ ਵਾਲੀ ਸਾਈਡ ਤੱਕ ਆਪਾਂ ਫਿਨਿਸ਼ ਕਰ ਦਾਂਗੇ, ਔਰ ਦੂਸਰੀ ਸਾਈਡ ਵੀ ਇਸੇ ਤਰੀਕੇ ਦੇ ਨਾਲ ਲਗਾ ਕੇ ਆਪਾਂ ਕੁਛ ਇਸ ਤਰੀਕੇ ਦੇ ਨਾਲ ਇਹਨੂੰ ਇਸ ਪੈਟਰਨ ਨੂੰ ਬਣਾ ਲੈਣਾ ਹੈ ਲੇਸ ਦੇ ਨਾਲ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਲੁੱਕ ਆਏਗਾ ਇਹਦੇ ਨਾਲ, ਤੁਸੀਂ ਵੀ ਬਿਲਕੁਲ ਇਸੇ ਤਰ੍ਹਾਂ ਟਰਾਈ ਕਰਨਾ, ਠੀਕ ਹੈ। ਔਰ ਜਿਹੜੇ ਵੀ ਵੀਰ ਭੈਣ ਮੇਰੇ ਚੈਨਲ ਤੇ ਨਵੇਂ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਔਰ ਇਸ ਤਰੀਕੇ ਦੇ ਨਾਲ ਅਸੀਂ ਆ ਵੇਖੋ ਪੂਰੀ ਫਿਟਿੰਗ ਦੀ ਸਿਲਾਈ ਲਗਾ ਕੇ ਕੰਪਲੀਟ ਕਰ ਲਿਆ। ਦੋਨੋਂ ਸਾਈਡ ਇਸੇ ਤਰੀਕੇ ਨਾਲ ਸਟਿਚਸ ਲਗਾ ਕੇ ਐਕਸਟਰਾ ਕੱਪੜਾ ਜਿਹੜਾ ਹੈ ਉਹਨੂੰ ਆਪਾਂ ਕਟਿੰਗ ਕਰਕੇ ਇਹਨੂੰ ਹਟਾ ਦੇਣਾ ਹੈ, ਠੀਕ ਹੈ। ਔਰ ਇਸ ਤੋਂ ਬਾਅਦ ਫਿਰ ਆਪਾਂ ਇਹਦੇ ਥੱਲੇ ਬਾਟਮ ਦੀ ਆਪਾਂ ਸਟਿਚ ਕਰਾਂਗੇ, ਗੁਲਾਈ ਦੇ ਵਿੱਚ ਇਹਨੂੰ ਫੋਲਡ ਕਰਾਂਗੇ, ਠੀਕ ਹੈ ਜੀ। ਔਰ ਤੁਸੀਂ ਇਸ ਤਰੀਕੇ ਦੇ ਨਾਲ ਵੇਖੋ ਬਣ ਕੇ ਸਾਡੀ ਰੈਡੀ ਹੋਏਗੀ। ਔਰ ਨੀਚੇ ਜੋ ਸਾਡਾ ਬਾਟਮ ਵਾਲਾ ਰਹਿ ਗਿਆ, ਆਪਾਂ ਇਸ ਤਰੀਕੇ ਨਾਲ ਇਹਨੂੰ ਇੱਕ ਪੈਰ ਦੇ ਮਾਰਜਨ ਦੇ ਨਾਲ ਆਪਾਂ ਇਸ ਤਰੀਕੇ ਨਾਲ ਸਟਿਚ ਲਗਾ ਕੇ ਇਹਨੂੰ ਇੱਕ ਸਾਈਡ ਨੂੰ ਫੋਲਡ ਹੋ ਜਾਣਾ ਹੈ ਇੱਕ ਸਟਿਚ ਦੇ ਨਾਲ, ਕਿਉਂਕਿ ਇਹ ਸਿੱਧਾ ਕੱਪੜਾ ਹੈ ਸਾਡਾ। ਔਰ ਠੀਕ ਹੈ, ਅਗਰ ਉਰੇਬ ਹੋਵੇ ਤੇ ਉਹਨੂੰ ਦੂਸਰੇ ਤਰੀਕੇ ਨਾਲ ਫੋਲਡ ਕਰਨਾ ਪੈਂਦਾ ਹੈ ਡਬਲ ਸਟਿਚ ਲਗਾ ਕੇ, ਠੀਕ ਹੈ। ਇਸ ਤਰੀਕੇ ਨਾਲ ਸਾਡੀ ਵੇਖੋ ਕਿੰਨੀ ਪਿਆਰੀ ਬਾਹਾਂ ਤੇ ਅਟੈਚ ਹੋ ਗਈ ਹੈ ਲੈਸ, ਔਰ ਉੱਪਰ ਕੋ ਅਪਰ ਪਾਰਟ ਤੇ ਵੀ ਹੋ ਗਈ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਸਾਡਾ ਵੇਖੋ ਕਿੰਨੀ ਪਿਆਰੀ ਇਹਦੀ ਲੁੱਕ ਆਈ ਹੈ, ਠੀਕ ਹੈ ਜੀ। ਵੀਡੀਓ ਕਿਵੇਂ ਦੀ ਲੱਗੀ ਪਲੀਜ਼ ਜ਼ਰੂਰ ਦੱਸਣਾ। ਔਰ ਇਸ ਤਰੀਕੇ ਨਾਲ ਨੀਚੇ ਵੀ ਅਸੀਂ ਇਹਨੂੰ ਫੋਲਡ ਕਰ ਲਿਆ ਸੀ। ਤੁਸੀਂ ਚਾਹੋ ਤੇ ਮਸ਼ੀਨ ਦੇ ਨਾਲ ਤੁਸੀਂ ਇਹਨੂੰ ਪੀਕੋ ਵੀ ਕਰਵਾ ਸਕਦੇ ਹੋ, ਹੋਰ ਵੀ ਪਿਆਰਾ ਲੁੱਕ ਆਏਗਾ, ਠੀਕ ਹੈ। Thank you for watching.